ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚ ਗਏ ਆ ਜਗਰਾਉਂ ਮੰਡੀ ਦੇ ਵਿੱਚ। ਜਗਰਾਉਂ ਮੰਡੀ ਅੱਜ ਭਰੀ ਪਈ ਆ, ਗਾਹਕ ਤਾਂ ਦੀਂਹਦਾ ਨਹੀਂਗਾ, ਮਾਲ ਹੀ ਪਿਆ ਚਾਰੇ ਪਾਸੇ, ਕਿਉਂਕਿ ਮੀਂਹ ਪੈ ਰਿਹਾ ਨਾ। ਦੇਖੋ, ਪੰਜਾਬ ਦੇ ਵਿੱਚ ਚਾਰੇ ਪਾਸੇ ਹੜ੍ਹ ਵਾਲੀ ਸਥਿਤੀ ਬਣਦੀ ਜਾ ਰਹੀ ਆ। ਮੀਂਹ ਆ, ਮੀਂਹ ਕਾਰਨ ਸਬਜ਼ੀਆਂ ਦਾ ਬਹੁਤ ਨੁਕਸਾਨ ਹੋ ਰਿਹਾ। ਆਹ ਦੇਖੋ ਜੀ, ਲੋ, ਕਿੰਨਾ ਨੁਕਸਾਨ ਹੋ ਰਿਹਾ ਸਬਜ਼ੀਆਂ ਦਾ। ਕੋਈ ਮਾਲ ਹੀ ਮਾਲ ਪਿਆ, ਪਰ ਗਾਹਕ ਨਹੀਂ ਦਿਖ ਰਿਹਾ ਅੱਜ। ਕਿੱਧਰ ਗਏ ਬਾਪੂ ਜੀ ਅੱਜ ਜੀ?
ਬਸ ਜੀ, ਇਹ ਮੌਸਮ ਦਾ ਹਾਲ ਦੇਖੋ ਕੀ ਹੋਇਆ ਪਿਆ।
ਉਹੀ ਦਿਖਾਉਣ ਆਇਆ ਸੀ ਬਾਪੂ ਜੀ ਨੂੰ ਮੈਂ। ਲਓ ਜੀ, ਮਾਲ ਦੇਖੋ, ਬੋਰੀਆਂ ਦੀਆਂ ਬੋਰੀਆਂ, ਢੇਰੀਆਂ ਲੱਗੀਆਂ ਪਈਆਂ ਇੱਥੇ। ਮੀਂਹ ਕਰਕੇ ਸਾਰਾ ਕੁਝ ਮੰਦਾ ਚੱਲ ਰਿਹਾ। ਪੰਜਾਬ ਇਸ ਟਾਈਮ ਹੜ੍ਹਾਂ ਦੀ ਸਥਿਤੀ ਦੇ ਨਾਲ ਜੂਝ ਰਿਹਾ ਵਾ। ਸਬਜ਼ੀਆਂ ਦਾ, ਫਸਲਾਂ ਦਾ ਚਾਰੇ ਪਾਸੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਪਰਮਾਤਮਾ ਅੱਗੇ ਅਰਦਾਸ ਆ ਵੀ ਚਲੋ ਬਾਰਿਸ਼ ਬੰਦ ਹੋ ਜੇ ਤੇ ਦਰਿਆ ਆਪਦੇ ਆਪਦੇ ਟਿਕਾਣੇ ਆ ਜਾਣ।
ਪੰਜ ਪਵਾ ਲਾ ਟਮਾਟਰ।
ਉਹ ਮੀਂਹ ਅਜੇ ਹਟਣ ਦਾ ਨਾਂ ਨਹੀਂ ਲੈ ਰਿਹਾ ਜੀ। ਜਗਰਾਉਂ ਮੰਡੀ ਦੇ ਵਿੱਚ ਮੀਂਹ ਹੀ ਮੀਂਹ ਆ। ਮੀਂਹ ਬਹੁਤ ਤੇਜ਼ ਹੋ ਚੁੱਕਿਆ ਵਾ। ਜਿੱਦਣ ਦਾ ਮੈਂ ਜਗਰਾਉਂ ਮੰਡੀ 'ਚ ਆਉਣ ਲੱਗਿਆ, ਮੈਂ ਪਹਿਲੀ ਵਾਰੀ ਦੇਖਿਆ ਵੀ ਅੱਜ ਇੰਨਾ ਮਾਲ ਪਿਆ ਤੇ ਗਾਹਕ ਹੈ ਨਹੀਂ ਗਾ। ਨਹੀਂ ਇੱਥੇ ਸਾਰੇ ਗਾਹਕ ਹੀ ਗਾਹਕ ਫਿਰਦਾ ਹੁੰਦਾ। ਵਾਹਿਗੁਰੂ ਭਲੀ ਕਰੇ। ਚਲੋ ਆ ਬਰਸਾਤ ਪਿਛਲੇ 2-3 ਦਿਨ ਤੋਂ ਹੋ ਰਹੀ ਆ, ਬਹੁਤ ਨੁਕਸਾਨ ਹੋ ਗਿਆ ਇਹਦੇ ਨਾਲ ਸਬਜ਼ੀਆਂ ਦਾ, ਫਲਾਂ ਦਾ, ਜ਼ਿਮੀਂਦਾਰ ਦਾ, ਕਿਸਾਨ ਦਾ, ਵਪਾਰੀ ਦਾ, ਹਰ ਇੱਕ ਬੰਦੇ ਦਾ, ਹਰ ਇੱਕ ਵਰਗ ਦਾ, ਦਿਹਾੜੀਦਾਰ ਕਾਮੇ ਦਾ ਵੀ ਨੁਕਸਾਨ ਆ ਇਹਦੇ ਵਿੱਚ ਜੀ। ਉਹਨਾਂ ਦਾ ਕੰਮ ਖੜ੍ਹ ਗਿਆ ਜੀ ਵਿਚਾਰਿਆਂ ਦਾ, ਕਿਉਂਕਿ ਬਰਸਾਤ ਨਾਲ ਕੋਈ ਕੰਮ ਨਹੀਂ ਚੱਲਦਾ, ਉਹ ਵਿਚਾਰੇ ਘਰੇ ਬੈਠੇ ਆ। ਚਲੋ, ਪ੍ਰਮਾਤਮਾ ਨੇ ਆਪਣੇ ਰੰਗਾਂ 'ਚ ਜਿਵੇਂ ਰਾਜ਼ੀ ਰੱਖਣਾ ਜੀ। ਬਾਪੂ ਜੀ, 2 ਮਿੰਟ ਦਿਓਗੇ ਜੀ?
ਹਾਂਜੀ।
ਅੱਛਾ ਬਾਪੂ ਜੀ, ਅੱਜ ਮੈਂ ਦੇਖਿਆ ਮੰਡੀ ਦੇ ਵਿੱਚ ਬੜਾ ਮਤਲਬ ਵੇਹਲ ਪਿਆ, ਰਸ਼ ਹੀ ਰਸ਼ ਭਰਿਆ। ਜੀ। ਤੁਹਾਡੇ ਸਮਾਨ ਦਾ ਹੀ ਇਕੱਲਾ ਰਸ਼। ਅੱਗੇ ਹੁੰਦਾ ਗਾਹਕ ਇੱਥੇ ਮੂਹਰੇ ਬਹੁਤ ਜ਼ਿਆਦਾ, ਰੇਹੜੀਆਂ ਖੜ੍ਹੀਆਂ ਹੁੰਦੀਆਂ, ਗੱਡੀਆਂ ਖੜ੍ਹੀਆਂ ਹੁੰਦੀਆਂ, ਲੋਡਿੰਗ ਚੱਲਦੀ ਆ। ਤੇ ਅੱਜ ਮੈਨੂੰ ਦੇਖ ਰਿਹਾ ਮੀਂਹ ਦੀ ਮਾਰ ਤੁਹਾਡੇ ਤੇ ਵੀ ਪਈ ਆ।
ਸਭ ਤੋਂ ਜ਼ਿਆਦਾ ਪਈ ਆ।
ਸਭ ਤੋਂ ਵੱਧ ਪਈ ਆ ਜੀ। ਜ਼ਿਮੀਂਦਾਰ, ਵਪਾਰੀ ਤੇ ਦਿਹਾੜੀਦਾਰ ਕਾਮਾ।
ਹਾਂ, ਸਾਰੇ ਕੰਮ।
ਇਹ ਸਾਰੇ ਵਿਚਾਰੇ ਮੀਂਹ ਤੋਂ ਫੁੱਲ ਪ੍ਰਭਾਵਿਤ ਨੇ। ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਪਈ ਆ।
4:30 ਵਜੇ ਆਏ ਆ, 4:30 ਵਜੇ ਸਵੇਰ ਦੇ ਆਏ ਆ।
ਅੱਛਾ ਜੀ।
ਤੇ ਬੈਠੇ ਆ ਇੱਥੇ।
ਹਾਂ, ਨਹੀਂ, ਫਿਰ ਦਿਸੀ ਜਾਂਦਾ ਜੀ। ਹਾਂ। ਮੈਂ ਵੀ ਕਿੰਨੇ ਟਾਈਮ ਦਾ ਇੱਥੇ ਆਉਣਾ, ਮੈਂ ਵੀ ਅੱਜ ਦੇਖਿਆ ਵੀ ਕੋਈ ਵੀ ਨਹੀਂ, ਨਹੀਂ ਤਾਂ ਤੁਹਾਡੇ ਕੋਲ ਟਾਈਮ ਨਹੀਂ ਹੁੰਦਾ।
ਹਾਂਜੀ, ਠੀਕ ਹੈ ਜੀ।
ਚਲੋ, ਪ੍ਰਮਾਤਮਾ ਮਿਹਰ ਕਰੇ, ਬਾਰਿਸ਼ ਹਟੇ ਤੇ ਸਾਰਿਆਂ ਦੇ ਕੰਮ ਚੱਲਣ ਜੀ। ਵਾਹਿਗੁਰੂ ਭਲੀ ਕਰੇ। ਬਰਸੀ ਚੱਲ ਰਹੀ ਹੈ ਬਾਬਾ ਨਾਨਕ ਸਿੰਘ ਜੀ ਦੀ। ਬਾਬਾ ਨਾਨਕ ਸਿੰਘ ਜੀ ਕਿਰਪਾ ਕਰਨ ਤੇ ਸੁੱਖ ਸ਼ਾਂਤੀ ਰਵੇ, ਸਾਰਿਆਂ ਦਾ ਕੰਮ ਵਧੀਆ ਚੱਲੇ ਜੀ।
ਮਿਹਰ ਕਰੇ ਸਭ ਤੇ।
ਸਹੀ ਗੱਲ ਹੈ। ਠੀਕ ਹੈ ਜੀ ਦੋਸਤੋ, ਹਾਂ, ਸਾਰੇ ਜਣੇ ਅਰਦਾਸ ਕਰੋ ਵੀ ਇਹ ਜਿਹੜੀ ਬਰਸਾਤ ਆ ਬੰਦ ਹੋ ਜੇ ਤੇ ਸਾਰੇ ਜਣੇ ਆਪੋ ਆਪਣੇ ਕੰਮਾਂ ਤੇ ਲੱਗ ਜਾਣ।
ਰੱਬ ਦੇ ਕੋਈ ਜੋਰ ਜ਼ੋਰ ਨਹੀਂ ਜੀ ਕਿਸੇ ਦਾ।
ਧੰਨਵਾਦ ਜੀ ਬਹੁਤ।
ਬੇਟੇ, ਇਸ ਤੋਂ ਬਾਅਦ।